ਪੁਲਿਸ ਵਾਲਾ ਨਹੀਂ ਯਾਰ, ਆਹ ਬੰਦਾ ਹੈ। ਬਾਈ ਬਾਈ ਜੀ ਤਾਂ ਬਾਈ ਤੁਸੀਂ ਧਮਕੀ ਦੇਣੀ ਆ ਮਾਈਕ ਤੇ ਦੇ ਦਿਓ, ਧਮਕੀ ਦੇਣੀ ਆ ਮਾਈਕ ਤੇ ਦੇ ਦਿਓ ਯਾਰ। ਧਮਕੀ ਧਮਕੀ ਦੇ ਕੇ ਉੱਥੋਂ ਧਮਕੀ ਦੇ ਕੇ ਆਏ ਆ। ਗੱਲ ਕੀ ਆ? ਤੁਸੀਂ ਧਮਕੀ ਕਿਉਂ ਦਿੰਦੇ ਆ? ਧਮਕੀ ਦਿੱਤੀ ਆ, ਤੂੰ ਉੱਥੋਂ ਕਹਿ ਕੇ ਆਇਆ। ਧਮਕੀ ਤਾਂ ਨਾ ਦਿਓ ਯਾਰ, ਹੱਦ ਹੋ ਗਈ। ਗੁੰਡਾਗਰਦੀ ਬੰਦ ਨਹੀਂ ਤੁਹਾਡੀ ਹੁੰਦੀ ਯਾਰ। ਓਏ ਉਹ ਉਹ ਧਮਕੀਆਂ ਦਿੰਦਾ ਯਾਰ ਉਹ। ਤੁਸੀਂ ਹੋਵੋਗੇ ਯਾਰ ਸਰਕਾਰ ਵਾਲੇ।
ਮੈਂ ਗੱਲ ਕਰਦਾ, ਕਿਹੜੇ
ਹਾਂ, ਧਮਕੀ ਨਹੀਂ ਦੇਣੀ ਉਹਨੂੰ ਕਹਿ। ਹਾਂ, ਇਹ ਨਹੀਂ ਬਰਦਾਸ਼ਤ ਹੋਣੀਗੀ। ਅਸੀਂ ਹੈ ਕਿੱਥੇ ਤੂੰ ਯਾਰ? ਉਹ ਧਮਕੀਆਂ ਦਿੰਦਾ ਯਾਰ। ਅਸੀਂ ਕਵਰ ਕਰਾਂਗੇ, ਲੋਕਾਂ ਦੇ ਪੁੱਤ ਚਿੱਟੇ ਨਾਲ ਮਰੀ ਜਾਂਦੇ, ਅਸੀਂ ਕਵਰ ਕਰਾਂਗੇ ਯਾਰ, ਅਸੀਂ ਕਵਰ ਕਰਾਂਗੇ। ਉਹ ਯਾਰ ਧਮਕੀਆਂ ਦਿੰਦਾ ਉਹ।
ਗੱਲ ਕਰ ਲੈਣਾ
ਉਹ ਯਾਰ ਮੈਂ ਤੈਨੂੰ ਧਮਕੀ ਤਾਂ ਨਾ ਦੇਵੇ ਕਿ ਗਰੀਬਾਂ ਜਵਾਕ ਮੈਨੂੰ ਧਮਕੀ ਦੇ।
ਪੱਤਰਕਾਰ ਵਿਕਾਊ ਪੱਤਰਕਾਰ।
ਉਹ ਖਰੀਦ ਲਾ ਯਾਰ। ਵਿਕਾਊ ਕਹਿੰਦੇ ਆ ਆ ਤੁਹਾਡੇ ਪੱਤਰਕਾਰ ਨੂੰ ਵਿਕਾਊ ਕਹਿੰਦੇ ਆ, ਤੁਹਾਡੇ ਪੱਤਰਕਾਰ ਨੂੰ ਵਿਕਾਊ ਕਹਿੰਦੇ ਆ।
ਲੈ ਦੇਖੋ ਜੀ,
ਮੈਂ ਵਿਕਾਊ ਆ ਕੀ?
ਨਹੀਂ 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 ਨਹੀਂ, ਹਾਂ, ਸੱਚ ਨੂੰ ਰੋਕ
ਕੀ ਵਿਕਾਊ ਵੇਖਿਆ ਦੱਸ ਨਾ ਤੂੰ।
ਕਿੱਥੇ ਲੱਗਿਆ? ਇਹ ਕਹਿੰਦੇ
ਫਾਂਸੀ ਲੱਗਿਆ ਅੱਜ ਵੀ।
ਕਿੱਥੇ ਲੱਗਿਆਗਾ? ਵਿਕਾਊ ਕਿਉਂ ਕਹਿੰਦੇ ਆ ਫਿਰ? ਵਿਕਾਊ ਕਿਉਂ ਕਹਿੰਦਾ ਉਹ?
ਗੱਲ ਕਰ ਲੈਣੀ ਯਾਰ।
ਆ ਦੋ ਗਈ ਯਾਰ, ਉਤੋਂ ਤੁਸੀਂ ਵੀ ਹਵਾ ਕਰਦੇ ਆ।
ਲੋਕਾਂ ਨੂੰ ਭੜਕਾਈ
ਭੜਕਾਉਣਾ ਤਾਂ ਤੋਂ ਵਿਕਾਊ ਕਹਿ ਗਿਆ। ਅਸੀਂ ਅਸੀਂ ਰੁਪਈਏ ਦੇ ਰਵਾਦਾਰ ਨਹੀਂ ਆ। ਲਗਾਤਾਰ ਤੁਸੀਂ ਦੇਖ ਰਹੇ ਹੋ ਗੁੰਡਾਗਰਦੀ ਇੱਥੇ ਵੀ। ਤਾਂ ਤਸਵੀਰਾਂ ਇਹ ਸਕੂਲ ਦੀਆਂ ਭਾਈ ਰੂਪਾ ਦੇ ਵਿੱਚ, ਜਿੱਥੇ ਅੱਜ ਫੇਰ ਬਲਕਾਰ ਸਿੱਧੂ ਦੇ ਬੰਦਿਆਂ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ।
ਆਹ ਕਰੀ ਮੈਡਮ, ਮੈਂ ਮੈਂ ਬੋਲਿਆ। ਇਹ ਸਾਡੇ ਪੱਤਰਕਾਰ ਭਰਾ ਹੈ, ਅਸੀਂ ਪੱਤਰਕਾਰਾਂ ਦੇ ਨਾਲ ਆ, ਕੋਈ ਵਿਕਾਊ ਨਹੀਂ। ਜੇ ਸੱਚੀ ਗੱਲ ਕਹਿੰਦੇ ਆ, ਸੱਚ ਦੇ ਨਾਲ ਖੜੇ ਆ। ਅਸੀਂ ਇਸ ਪੱਤਰਕਾਰ ਭਰਾ ਦੇ ਨਾਲ ਆ, ਜਾਨ ਕੁਰਬਾਨ ਕਰ ਦਿਆਂਗੇ, ਇਹਨੂੰ ਅਲਫ ਤੋਂ ਬੇਅਲਫ ਨਹੀਂ ਕਹਿਣ ਦੇਵਾਂਗੇ। ਪੱਤਰਕਾਰ ਭਰਾ ਸਾਡੇ ਸਾਰੇ ਇਕੱਠੇ ਆ, ਅਸੀਂ ਉਹਨਾਂ ਦੇ ਨਾਲ ਆ, ਅੱਜ ਵੀ ਅਸੀਂ ਨਾਲ ਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਅਸੀਂ ਤੇਰੀ ਗੱਲ ਕਰਦੇ ਸੀ ਮਾਂ ਵੀ ਤੇਰਾ ਪੁੱਤ ਚਿੱਟੇ ਨਾਲ ਮਰਿਆ, ਸਾਨੂੰ ਕਹਿੰਦੇ ਵਿਕਾਊ ਐ।
ਹੈ।
ਅਸੀਂ ਆ ਤੇਰੀ ਗੱਲ ਸੁਣ ਰਹੇ ਸੀ ਨਾ, ਇਹ ਉਲਟਾ ਸਾਡੇ ਨੂੰ ਧਮਕੀਆਂ ਦਿੰਦੇ ਆ।
ਖਾਂਦੇ ਆ ਪੁੱਤ ਫੁੱਲ, ਇਹ ਕਹਿੰਦਾ ਨਸ਼ਾ ਨਹੀਂ ਮਿਲਦਾ।
ਆਪਣੇ ਬੰਦੇ ਆ।
ਹਾਂ, ਫੁੱਲ ਫੁੱਲ ਖਾਂਦੇ ਆ ਰਾਤ ਨੂੰ, ਅੱਧੀ ਅੱਧੀ ਰਾਤ ਤਾਈਂ ਨਹੀਂ ਆਉਂਦੇ।
ਆਪਣੇ ਬੰਦੇ ਆ।
ਜੇ ਇਹਨਾਂ ਦੀ ਸਖਤਾਈ ਆ, ਰਾਤ ਨੂੰ ਦਸ ਵਜੇ ਤੋਂ ਬਾਅਦ ਬੰਦਾ ਫੜ ਨਹੀਂ ਸਕਦੇ ਵੀ ਕਿੱਥੋਂ ਆਉਂਦਾ ਹੈ। ਮੈਂ ਜਿੰਦੇ ਲਾਉਣੀ ਆ, ਕੰਨਾਂ ਟੱਪ ਟੱਪ ਆਉਂਦੇ ਆ। ਹੈ ਤਿੰਨ ਜਵਾਕ ਆ।
ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ।
ਇਹ ਤਾਂ ਕਹਿੰਦੇ ਮੌ-
ਐਵੇਂ ਨਹੀਂ ਰੋਂਦੇ ਹੋਏ ਤਾਂ ਹੈ ਬੇੜਾ ਬਹਿ ਗਿਆ ਇਹਦਾ।
ਨਹੀਂ ਖਬਰਾਂ ਮੈਂ ਕਿਵੇਂ
ਹਾਂ।
ਹਾਂ ਬੇਬੇ।
ਜੇ ਜੋ ਕੁਛ ਤੈਨੂੰ ਬੋਲਿਆ ਗਿਆ ਵੀਰੇ, ਅਸੀਂ ਤੇਰੇ ਨਾਲ ਆ। ਜੇ ਪੱਤਰਕਾਰਾਂ ਦਾ ਵਿਰੋਧ ਹੋ ਰਿਹਾ ਤਾਂ ਅਸੀਂ ਤੁਹਾਡੇ ਨਾਲ ਆਂਗੇ।
ਧੰਨਵਾਦ, ਧੰਨਵਾਦ ਬੇਬੇ।
ਗਵਰਨਮੈਂਟ ਨੂੰ ਪਤਾ ਨਹੀਂ ਕਿੱਥੋਂ ਆਉਂਦੇ ਆ। ਹੈ ਮਾਂ ਨਹੀਂ ਕਹਿੰਦੇ, ਪਿਓ ਨੂੰ ਪਿਓ ਨਹੀਂ ਕਹਿੰਦੇ। ਹੈ ਜਵਾਕ ਮੈਂ ਪਾਲਦੀ ਆ, ਪੜਾਉਂਦੀ ਆ, ਪੁੱਛੋ ਸਾਰੇ ਪਿੰਡ ਨੂੰ। ਜੇ ਹਜੇ ਆਖਣਗੇ ਜਾਗਦੀ ਪਈ ਐ, ਸਾਡੀ ਨਿਗਾਹ ਤੇ ਬੈਠੀ ਐ, ਕੀ ਗੱਲ?
ਨੂੰ ਮੈਂ ਐਂ ਚਲਾਉ, ਉਹ ਧਮਕੀ ਦਿੰਦਾ। ਕੌਣ ਕੌਣ? ਉਹ ਜਿਹੜਾ ਪੱਗ ਉਹ ਵਾਲਾ ਪੁਲਿਸ ਵਾਲਾ? ਪੁੱਛ, ਪੁਲਿਸ ਵਾਲਾ ਨਹੀਂ ਯਾਰ, ਆਹ ਬੰਦਾ ਹੈ। ਬਾਈ ਬਾਈ ਜੀ ਤਾਂ ਬਾਈ ਤੁਸੀਂ ਧਮਕੀ ਦੇਣੀ ਆ ਮਾਈਕ ਤੇ ਦੇ ਦਿਓ, ਧਮਕੀ ਦੇਣੀ ਆ ਮਾਈਕ ਤੇ ਦੇ ਦਿਓ ਯਾਰ। ਧਮਕੀ ਧਮਕੀ ਦੇ ਕੇ ਉੱਥੋਂ ਧਮਕੀ ਦੇ ਕੇ ਆਏ ਆ।
ਤੁਸੀਂ ਧਮਕੀ ਕਿਉਂ ਦਿੰਦੇ ਆ? ਧਮਕੀ ਦਿੱਤੀ ਆ, ਤੂੰ ਉੱਥੋਂ ਕਹਿ ਕੇ ਆਇਆ, ਧਮਕੀ ਤਾਂ ਨਾ ਦਿਓ ਯਾਰ, ਹੱਦ ਹੋ ਗਈ। ਗੁੰਡਾਗਰਦੀ ਬੰਦ ਨਹੀਂ ਤੁਹਾਡੀ ਹੁੰਦੀ ਯਾਰ। ਉਹ ਉਹ ਧਮਕੀਆਂ ਦਿੰਦਾ ਯਾਰ ਉਹ।
ਕੌਣ ਆ?
ਉਹ ਤੁਸੀਂ ਹੋਵੋਗੇ ਯਾਰ ਸਰਕਾਰ ਵਾਲੇ।
ਉਹ ਮੈਂ ਗੱਲ ਕਰਦਾ ਕਿਹੜੇ ਕਿਹੜਾ ਕੌਣ ਯਾਰ?
ਹਾਂ, ਧਮਕੀ ਨਹੀਂ ਦੇਣੀ ਹੁਣ ਕਹਿ। ਹਾਂ, ਇਹ ਨਹੀਂ ਬਰਦਾਸ਼ਤ ਹੋਣੀਗੀ। ਅਸੀਂ ਹੈ ਕਿੱਥੇ ਤੂੰ ਯਾਰ?
ਕੀ ਗੱਲ ਹੋ ਗਈ? ਉਹ ਸਾਡੇ ਯਾਰ, ਉਹ ਮੈਂ ਰੋਕ ਮੈਂ ਮੈਂ ਗੱਲ
ਉਹ ਧਮਕੀਆਂ ਦਿੰਦਾ ਯਾਰ। ਅਸੀਂ ਕਵਰ ਕਰਾਂਗੇ, ਲੋਕਾਂ ਦੇ ਪੁੱਤ ਚਿੱਟੇ ਨਾਲ ਮਰੀ ਜਾਂਦੇ, ਅਸੀਂ ਕਵਰ ਕਰਾਂਗੇ ਯਾਰ, ਅਸੀਂ ਕਵਰ ਕਰਾਂਗੇ।
ਤੈਨੂੰ ਕਿਹਨੇ ਰੋਕਿਆ ਯਾਰ?
ਉਹ ਯਾਰ ਧਮਕੀਆਂ ਦਿੰਦਾ ਉਹ।
ਉਹ ਗੱਲ ਕਰ ਲੈਣਾ ਸੀਗਾ, ਉਹ ਗੱਲ
ਗਰੀਬਾਂ ਦੇ ਜਵਾਕ ਵੰਡਦੇ ਆ। ਉਹ ਯਾਰ ਮੈਂ ਤੈਨੂੰ ਧਮਕੀ ਤਾਂ ਨਾ ਦੇਵੇ ਜੇ ਗਰੀਬਾਂ ਜਵਾਕ ਮੈਨੂੰ ਧਮਕੀ ਦੇ।
ਤੂੰ ਪੱਤਰਕਾਰ ਵਿਕਾਊ ਪੱਤਰਕਾਰ ਆ।
ਮੈਂ ਤੂੰ ਖਰੀਦ ਲਾ ਯਾਰ। ਵਿਕਾਊ ਕਹਿੰਦੇ ਆ ਆ ਤੁਹਾਡੇ ਪੱਤਰਕਾਰ ਨੂੰ ਵਿਕਾਊ ਕਹਿੰਦੇ ਆ ਇਹ।
ਨਹੀਂ
ਤੁਹਾਡੇ ਪੱਤਰਕਾਰ ਨੂੰ ਵਿਕਾਊ ਕਹਿੰਦੇ ਆ ਇਹ।
ਲੈ ਦੇਖੋ ਜੀ।
ਮੈਂ ਵਿਕਾਊ ਆ ਅਸੀਂ?
ਨਹੀਂ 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 ਹਾਂ, ਕੀ ਬਕਾਊ ਵੇਖਿਆ ਦੱਸ ਨਾ ਤੂੰ। ਸੱਚ ਨੂੰ ਰੋਕ ਕਿੱਥੇ ਵੇਖਿਆ?
ਇਹ ਕਹਿੰਦੇ
ਨੂੰ ਫਾਂਸੀ ਲੱਗ ਰਹੀ ਅੱਜ ਵੀ।
ਯਾਰ, ਕਿੱਥੇ ਲੱਗਿਆਗਾ? ਫਿਰ ਵਿਕਾਊ ਕਿਉਂ ਕਹਿੰਦੇ ਆ? ਫਿਰ ਵਿਕਾਊ ਕਿਉਂ ਕਹਿੰਦਾ ਉਹ?
ਗੱਲ ਕਰ ਲੈਣੀ ਯਾਰ,
ਆ ਦੋ ਗਈ ਯਾਰ, ਉਹ ਤੋਂ ਤੁਸੀਂ ਵੀ ਹਵਾ ਕਰਦੇ ਆ ਭੜਕਾਉਣਾ ਤਾਂ ਉਹ ਤੋਂ ਵਿਕਾਊ ਕਹਿ ਗਿਆ।
ਉਹ ਲੋਕਾਂ ਨੂੰ ਭੜਕਾਈ ਜਾ।
ਅਸੀਂ ਅਸੀਂ ਰੁਪਈਏ ਦੇ ਰਵਾਦਾਰ ਨਹੀਂ ਆ। ਲਗਾਤਾਰ ਤੁਸੀਂ ਦੇਖ ਰਹੇ ਹੋ ਗੁੰਡਾਗਰਦੀ ਇੱਥੇ ਵੀ। ਤਾਂ ਤਸਵੀਰਾਂ ਇਹ ਸਕੂਲ ਦੀਆਂ ਭਾਈ ਰੂਪਾ ਦੇ ਵਿੱਚ, ਜਿੱਥੇ ਅੱਜ।